ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Gond Katira Milk Shake, ਜੋ ਕਿ ਜੀ ਆਪਾਂ ਨੂੰ ਇਸ ਤੇਜ਼ ਗਰਮੀ ਦੇ ਵਿੱਚ ਆਪਣੇ ਸਰੀਰ ਨੂੰ ਇਹ ਬਹੁਤ ਹੀ ਜ਼ਿਆਦਾ ਠੰਡਕ ਪ੍ਰਦਾਨ ਕਰੇਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਗੂੰਦ ਕਤੀਰਾ ਲਈ ਆ। ਇਹ ਆਪਾਂ ਨੇ ਰਾਤ ਨੂੰ ਪਾਣੀ ਵਿੱਚ ਡਿਪ ਕਰਕੇ ਇਸ ਨੂੰ ਰੱਖ ਦਿੱਤਾ ਸੀ ਤੇ ਸਵੇਰ ਦੇਖੋ ਜੀ ਇਹ ਕਿੰਨੀ ਜ਼ਿਆਦਾ ਫੁੱਲ ਕੇ ਰੈਡੀ ਹੋ ਗਈ ਹੈ। ਤੇ ਆਪਾਂ ਨੇ ਸਬਜ਼ਾ ਸੀਡ ਲਏ ਨੇ ਜੀ ਇੱਕ, ਇਸ ਨੂੰ ਵੀ ਆਪਾਂ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਸੀਗਾ 2 ਘੰਟੇ ਪਹਿਲਾਂ। 2 ਘੰਟੇ ਪਹਿਲਾਂ ਹੀ ਜੀ ਆਪਾਂ ਨੇ ਕੇਸਰ ਨੂੰ ਵੀ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਸੀ। ਲਗਭਗ 2-3 ਚਮਚ ਪਾਣੀ ਦੇ ਲਏ ਸੀ ਆਪਾਂ ਨੇ। ਕੁਝ ਆਪਾਂ ਨੇ ਬਦਾਮ ਲਏ ਨੇ ਜੀ, ਇਸ ਨੂੰ ਵੀ ਆਪਾਂ ਰਾਤ ਨੂੰ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਸੀ। ਇਸ ਨੂੰ ਵੀ ਆਪਾਂ Gond Katira Milk Shake ਵਿੱਚ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਇੱਕ ਮਿਕਸਰ ਜਾਰ ਲਿਆਗਾ, ਇਸ ਵਿੱਚ ਆਪਾਂ ਨੇ 2 ਚਮਚ ਗੂੰਦ ਕਤੀਰਾ ਲੈਣੀ ਆ। ਇਸ ਦਾ ਸਾਰਾ ਪਾਣੀ ਆਪਣੇ ਨਿਕਾਲ ਦਿੱਤਾ ਜੀ ਗੂੰਦ ਕਤੀਰਾ ਦਾ ਹੁਣ, ਤੇ 2 ਚਮਚ ਆਪਾਂ ਨੇ ਚੀਨੀ ਦੇ ਐਡ ਕਰੇ ਨੇ। ਜੋ ਕੇਸਰ ਵਾਲਾ ਪਾਣੀ ਸੀ ਜੀ ਆਪਾਂ ਨੇ ਉਸ ਨੂੰ ਐਡ ਕੀਤਾਗਾ। ਥੋੜਾ ਜਿਹਾ ਦੁੱਧ ਪਾ ਕੇ ਇਸ ਨੂੰ ਵੀ ਆਪਾਂ ਕੌਲੀ ਨੂੰ ਧੋ ਕੇ ਵਿੱਚ ਪਾ ਲਵਾਂਗੇ। ਹਾਫ ਗਲਾਸ ਜੀ ਆਪਾਂ ਨੇ ਦੁੱਧ ਦਾ ਲਿਆਗਾ, ਤੁਸੀਂ ਇੱਕ ਗਲਾਸ ਵੀ ਦੁੱਧ ਦਾ ਪਾ ਸਕਦੇ ਹੋ। ਹੁਣ ਆਪਾਂ ਜੀ ਇਸ ਨੂੰ ਬੰਦ ਕਰਕੇ ਇਸ ਨੂੰ ਬਲੈਂਡ ਕਰ ਲਵਾਂਗੇ। ਦੇਖੋ ਜੀ ਕਿੰਨਾ ਵਧੀਆ ਬਣ ਕੇ ਆਪਣਾ ਇਹ ਕਤੀਰਾ ਗੂੰਦ ਮਿਲਕ ਸ਼ੇਕ ਬਣ ਕੇ ਤਿਆਰ ਹੋਏਗਾ ਕੇਸਰ ਵਾਲਾ। ਹੁਣ ਆਪਾਂ ਜੀ ਫਿਰ 2 ਚਮਚ ਕਤੀਰਾ ਗੂੰਦ ਦੇ ਪਾਵਾਂਗੇ ਤੇ 2 ਚਮਚ ਆਪਾਂ ਚੀਨੀ ਦੇ ਪਾਵਾਂਗੇ। ਹੁਣ ਆਪਾਂ ਜੀ ਦੇਖੋ ਬ੍ਰਾਹਮੀ ਬਦਾਮ ਸਰਬਤ ਪਾਇਆਗਾ। ਹਾਫ ਗਲਾਸ ਜੀ ਆਪਾਂ ਦੁੱਧ ਦਾ ਐਡ ਕੀਤਾਗਾ, ਇਸ ਨੂੰ ਵੀ ਆਪਾਂ ਬਲੈਂਡ ਕਰ ਲਵਾਂਗੇ। ਇਸ ਵਿੱਚ ਜੀ ਆਪਾਂ ਬਰਫ਼ ਬਿਲਕੁਲ ਵੀ ਨਹੀਂ ਪਾਉਣੀ, ਆਪਾਂ ਇਸ ਨੂੰ ਫ੍ਰਿਜ ਵਿੱਚ ਰੱਖ ਕੇ ਹੀ ਠੰਡਾ ਕਰਕੇ ਪੀਣਾਗਾ। ਦੇਖੋ ਬ੍ਰਾਹਮੀ ਬਦਾਮ ਵਾਲਾ ਵੀ ਆਪਣਾ ਕਤੀਰਾ ਗੂੰਦ ਮਿਲਕ ਸ਼ੇਕ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜੀ ਇਸੇ ਤਰੀਕੇ ਨਾਲ ਹੀ 2 ਚਮਚ ਆਪਾਂ ਫਿਰ ਕਤੀਰਾ ਗੂੰਦ ਦੇ ਐਡ ਕਰਾਂਗੇ, 2 ਚਮਚ ਆਪਾਂ ਚੀਨੀ ਦੇ ਫਿਰ ਪਾਵਾਂਗੇ। ਚੀਨੀ ਤੁਸੀਂ ਆਪਣੀ ਚੋਇਸ ਮੁਤਾਬਕ ਵੱਧ ਜਾਂ ਘੱਟ ਪਾ ਸਕਦੇ ਹੋ। ਹੁਣ ਆਪਾਂ ਜੀ ਰੋਜ਼ ਸ਼ਰਬਤ ਪਾਵਾਂਗੇ, ਤੁਸੀਂ ਇਸ ਦੀ ਜਗ੍ਹਾ ਤੇ ਰੂਹ ਅਫਜ਼ਾ ਵੀ ਪਾ ਸਕਦੇ ਹੋ। ਹਾਫ ਗਲਾਸ ਜੀ ਆਪਾਂ ਦੁੱਧ ਦਾ ਪਾਇਆਗਾ। ਹੁਣ ਆਪਾਂ ਇਸ ਨੂੰ ਵੀ ਬਲੈਂਡ ਕਰ ਲਵਾਂਗੇ। ਦੇਖੋ ਜੀ ਇਹ ਵੀ ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਜੀ ਦੇਖੋ 2 ਚਮਚ ਫਿਰ ਪਾਵਾਂਗੇ ਕਤੀਰਾ ਗੂੰਦ ਦੇ। ਹੁਣ ਆਪਣੇ ਜੀ ਕੁਝ ਡਰਾਈ ਫਰੂਟ ਲਏ ਨੇ, ਬਦਾਮ ਤੇ ਪਿਸਤਾ। ਇਸ ਵਿੱਚ ਜੀ ਆਪਾਂ 2 ਚਮਚ ਚੀਨੀ ਦੇ ਪਾਵਾਂਗੇ।
ਪਹਿਲਾਂ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਜੀ ਇਸ ਨੂੰ ਬਲੈਂਡ ਕਰ ਲਵਾਂਗੇ, ਕਿਉਂਕਿ ਆਪਾਂ ਇਹ ਦੁੱਧ ਵਾਲਾ Gond Katira Milk Shake ਬਣਾ ਕੇ ਤਿਆਰ ਕਰ ਰਹੇ ਹਾਂ। ਦੇਖੋ ਜੀ, ਇਹ ਪੂਰੀ ਤਰ੍ਹਾਂ ਗ੍ਰਾਈਂਡ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਦੁੱਧ ਹੋਰ ਪਾ ਦੇਵਾਂਗੇ, ਇਸ ਨੂੰ ਵੀ ਬਲੈਂਡ ਕਰ ਲਵਾਂਗੇ। ਹੁਣ ਆਪਾਂ ਜੀ ਇੱਕ ਗਲਾਸ ਵਿੱਚ ਪਹਿਲਾਂ ਰੋਜ਼ ਸ਼ਰਬਤ ਨਾਲ ਗਲਾਸ ਨੂੰ ਡੈਕੋਰੇਟ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਸਬਜ਼ਾ ਸੀਡ ਐਡ ਕਰਾਂਗੇ ਤੇ ਆਪਣਾ ਰੋਜ਼ ਕਤੀਰਾ ਗੂੰਦ ਮਿਲਕ ਸ਼ੇਕ ਪਾ ਦੇਵਾਂਗੇ। ਇਸ ਨੂੰ ਉੱਪਰੋਂ ਡੈਕੋਰੇਟ ਕਰਾਂਗੇ। ਹੁਣ ਆਪਾਂ ਦੂਜਾ ਬਣਾ ਕੇ ਤਿਆਰ ਕਰਾਂਗੇ ਬ੍ਰਾਹਮੀ ਬਦਾਮ ਵਾਲਾ Gond Katira Milk Shake। ਇਸ ਦੇ ਲਈ ਵੀ ਆਪਾਂ ਸਭ ਤੋਂ ਪਹਿਲਾਂ ਗਲਾਸ ਨੂੰ ਡੈਕੋਰੇਟ ਕਰਾਂਗੇ। ਹੁਣ ਆਪਾਂ ਇਸ ਵਿੱਚ ਵੀ ਸਬਜ਼ਾ ਸੀਡ ਪਾ ਲਵਾਂਗੇ ਇੱਕ ਚਮਚ। ਹੁਣ ਆਪਾਂ ਜੀ ਇਸ ਵਿੱਚ ਬ੍ਰਾਹਮੀ ਬਦਾਮ ਵਾਲਾ ਮਿਲਕ ਸ਼ੇਕ ਪਾ ਕੇ ਤਿਆਰ ਕਰਾਂਗੇ ਗਲਾਸ ਨੂੰ। ਇਸ ਨੂੰ ਵੀ ਉੱਪਰੋਂ ਆਪਾਂ ਚੰਗੀ ਤਰ੍ਹਾਂ ਡੈਕੋਰੇਟ ਕਰ ਦੇਵਾਂਗੇ। ਦੋ ਆਪਣੇ ਜੀ Gond Katira Milk Shake ਬਣ ਕੇ ਰੈਡੀ ਨੇ। ਹੁਣ ਆਪਾਂ ਜੀ ਫਿਰ ਇੱਕ ਗਲਾਸ ਵਿੱਚ ਸਬਜ਼ਾ ਸੀਡ ਐਡ ਕਰਾਂਗੇ। ਹੁਣ ਆਪਾਂ ਕੇਸਰ ਵਾਲਾ ਬਣਾ ਕੇ ਤਿਆਰ ਕਰ ਰਹੇ ਹਾਂ ਜੀ। ਇਸ ਨੂੰ ਵੀ ਉੱਪਰੋਂ ਡੈਕੋਰੇਟ ਕਰ ਦੇਵਾਂਗੇ ਡਰਾਈ ਫਰੂਟ ਨਾਲ। ਕੁਝ ਪੱਤੀਆਂ ਜੀ ਆਪਾਂ ਕੇਸਰ ਦੀਆਂ ਨਾਲ ਇਸ ਨੂੰ ਡੈਕੋਰੇਟ ਕਰਾਂਗੇ। ਹੁਣ ਆਪਾਂ ਜੀ ਦੁੱਧ ਵਾਲਾ Gond Katira Milk Shake ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਗਲਾਸ ਨੂੰ ਡੈਕੋਰੇਟ ਕਰਾਂਗੇ। ਇਸ ਵਿੱਚ ਆਪਾਂ ਸਬਜ਼ਾ ਸੀਡ ਪਾਵਾਂਗੇ ਇੱਕ ਚਮਚ। ਹੁਣ ਆਪਾਂ ਇਸ ਵਿੱਚ ਜੀ ਦੇਖੋ ਜੋ ਦੁੱਧ ਵਾਲਾ ਮਿਲਕ ਸ਼ੇਕ ਬਣਾ ਕੇ ਤਿਆਰ ਕੀਤਾ ਸੀ ਉਸ ਨੂੰ ਪਾਵਾਂਗੇ। ਇਸ ਨੂੰ ਵੀ ਆਪਾਂ ਉੱਪਰੋਂ ਡੈਕੋਰੇਟ ਕਰ ਲਵਾਂਗੇ। ਇਸ ਤਰੀਕੇ ਨਾਲ ਜੀ ਆਪਾਂ ਚਾਰ ਪ੍ਰਕਾਰ ਦੇ Gond Katira Milk Shake ਬਣਾ ਕੇ ਤਿਆਰ ਕਰ ਸਕਦੇ ਹਾਂ ਆਪਣੇ ਘਰ ਵਿੱਚ, ਜਿਸ ਨੂੰ ਪੀਣ ਨਾਲ ਜੀ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਠੰਡਕ ਪ੍ਰਦਾਨ ਹੁੰਦੀ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚਦਿਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।